ਹਾਂਜੀ ਬਾਈ, ਕੀ ਹਾਲ ਨੇ? ਹੋਰ ਭਰਾ ਠੀਕ ਹੋ ਸਾਰੇ? ਤੇ ਆ ਗਏ ਬਾਈ ਮੰਡੀ ਤੇ ਆਪਾਂ। ਹੁਣ ਤੁਹਾਨੂੰ ਕਰਾਉਣੇ ਆ ਸਾਰੀਆਂ ਬੱਕਰੀਆਂ ਦਾ ਸ਼ੌਂਕ, ਨਾਲੇ ਦਿਖਾਵਾਂ ਕਬੂਤਰ ਮੁਰਗੇ ਕਿਹੜੇ ਕਿਹੜੇ ਭਰਾ ਲੈ ਕੇ ਆਏ ਨੇ, ਤੇ ਨਾਲੇ ਪੁੱਛਾਂਗੇ ਉਹਨਾਂ ਦੇ ਰੇਟ, ਤੇ ਬਾਕੀ ਦਿਖਾਉਣੇ ਹੁਣ ਕਰਾਉਣੇ ਆ ਚੈੱਕ। ਮਾਹੀ ਵੀ ਬੈਠੀ ਹੈਗੀ ਨਾਲ। ਹਾਂਜੀ ਬਾਈ, ਕੀ ਹਾਲ ਨੇ? ਤੇ ਆ ਗਏ ਬਾਈ ਪਹਿਲੇ ਬਾਈ ਕੋਲੇ, ਤੇ ਅੰਕਲ ਲੈ ਕੇ ਆਇਆ ਹੈਗਾ ਦੋ ਜੋੜੇ, ਤੇ ਆਹ ਇੱਕ ਮੁਰਗਾ ਤੇ ਮੁਰਗੀ ਆ ਖੜੇ ਆ, ਤੇ ਇੱਕ ਮੁਰਗਾ ਤੇ ਮੁਰਗੀ ਬਾਈ ਅੰਦਰ ਨੇਗੇ। ਤੇ ਕੀ ਮੰਗ ਕਰਦੇ ਹੋ ਅੰਕਲ ਇਹਨਾਂ ਦੀ?
ਇਹਦਾ ਸਤਾਰਾਂ ਸੌ, ਇਹਦਾ ਸੋਲਾਂ ਸੌ, ਉਹਦਾ ਬਾਈ ਸੌ, ਉਹਦਾ ਗਿਆਰਾਂ ਸੌ।
ਠੀਕ ਹੈ ਜੀ।
ਦੋ ਵਿਕ ਗਏ।
ਦੋ ਵਿਕ ਗਏ। ਤੇ ਆਹ ਲੈ ਕੇ ਆਂਦੇ ਸੀਗੇ ਜੀ ਚਾਰ, ਤੇ ਦੋ ਇਹਦੋਂ ਪਹਿਲਾਂ ਅੱਗੇ ਵਿਕ। ਬਾਕੀ ਤੁਹਾਨੂੰ ਦਿਖਾਉਣੇ ਆ ਅੱਗੇ ਚੱਲ ਕੇ। ਆਹ ਮੁਰ- ਮੁਰਗੇ ਦਾ ਕੀ ਮੁੱਲ ਕਰਦਾ ਬਾਈ?
ਦੋ ਹਜ਼ਾਰ ਬਾਈ।
ਦੋ ਹਜ਼ਾਰ ਰੁਪਏ ਬਾਈ ਮੰਗ ਕਰਦਾ ਬਾਈ ਮੁਰਗੇ ਦੀ। ਤੇ ਬਾਕੀ ਕਰ ਲਓ ਕੁਆਲਿਟੀ ਚੈੱਕ ਆ, ਤੇ ਕਿਵੇਂ ਆ ਕਿਵੇਂ ਨਹੀਂ। ਲੋ ਬਾਈ, ਤਿੰਨ ਮੁਰਗੇ ਬਾਈ ਲਈ ਖੜਾ ਇੱਧਰ, ਇਹਨਾਂ ਦਾ ਵੀ ਕਰ ਲਓ ਸ਼ੌਂਕ। ਤੇ ਆਹ ਇੱਕ ਪੱਠਾ ਗਾ, ਤੇ ਆਹ ਦੋਨੇ ਬਾਈ ਮੁਰਗੇ ਨੇ ਹਜੇ, ਆਹ ਵੀ ਥੱਲੇ ਵਾਲਾ ਹੀ ਪੱਠਾ ਹੀ ਹੈਗਾ। ਤੇ ਬਾਕੀ ਬਾਈ ਨੂੰ ਪੁੱਛਦੇ ਇਹਨਾਂ ਦਾ ਰੇਟ ਰੂਟ ਕਿਵੇਂ ਕੁਛ ਆ। ਕੀ ਰੇਟ ਕੀ ਮੰਗ ਕਰਦਾ ਬਾਈ ਇਹਨਾਂ ਦੀ?
ਵੀਰੇ ਇਹਨਾਂ ਦਾ ਪੈਂਤੀ ਪੈਂਤੀ ਸੌ ਰੁਪਏ।
ਤਿੰਨਾਂ ਦਾ ਬਾਈ, ਤਿੰਨਾਂ ਦਾ ਬਾਈ ਵੀ ਪੈਂਤੀ ਪੈਂਤੀ ਸੌ ਮੁੱਲ ਕਰਦਾ। ਬਾਕੀ ਪਿਓਰ ਸੀਲ ਨੇ ਬਾਈ, ਤੇ ਬਾਕੀ ਕਰ ਲਓ ਚੈੱਕ ਬਾਈ। ਤੇ ਆ ਬਾਈ ਆਪਣੇ ਲਿਆਜੀ ਨੇ, ਬੱਬੂ ਨੇ ਲੈਤੇ ਨੇ ਇੱਥੇ ਕਬੂਤਰ, ਲੱਕੇ ਨੇ ਲੱਠੇ, ਤੇ ਆਏ ਨੇ ਬਾਈ ਘਰੇ ਛੱਡਣੇ ਆਜ਼ਾਦ। ਤੇ ਆਹ ਲੱਕੇ ਲੈਤੇ ਨੇ ਛੇ, ਤੇ ਬਾਕੀ ਆ ਇਹਦੇ ਘਰੋਂ ਨੇ ਬਾਈ ਇੱਕ ਦੋ ਤਿੰਨ ਚਾਰ। ਤੇ ਬਾਈ ਨੂੰ ਪੁੱਛਦੇ ਵੀ ਕਿੰਨੇ ਲੈਤੇ ਨੇ। ਆ ਲੋ ਬਾਈ, ਆ ਲੋ ਬਾਈ, ਬਾਈ ਕੋਲੇ ਹੈਗਾ ਪੱਠਾ ਤੇ ਇੱਕ ਪੱਠੀ, ਤੇ ਦੋਨੇ ਬਾਈ ਕਹਿੰਦਾ ਭੈਣ ਭਰਾ ਨੇ, ਕਰ ਲੋ ਸ਼ੌਂਕ। ਤੇ ਬਾਈ ਨੇ ਕਰਨੇ ਆ ਸੇਲ ਬਾਈ, ਬਹੁਤ ਚੰਗੇ ਨੇਗੇ। ਤੇ ਬਾਕੀ ਕੁਆਲਿਟੀ ਕਰ ਲੋ ਚੈੱਕ ਬਾਈ, ਪੂਰੇ ਇੱਕ ਨੰਬਰ ਹੀ ਆ। ਤੇ ਬਾਕੀ ਪੱਠੀ ਵੀ ਬਹੁਤ ਚੰਗੀ ਆ ਬਾਈ। ਤੇ ਕੀ ਆਪਣਾ ਕੀ ਨੰਬਰ ਆ ਬਾਈ? ਨੰਬਰ ਬੋਲ ਦੇ ਤੇਰਾ ਯਾਰ।
ਸਤੱਤਰ ਇੱਕ ਸੌ ਚਾਰ ਇਕਾਹਠ ਜ਼ੀਰੋ ਬਾਹਠ ਆ ਬਾਈ।
ਠੀਕ ਆ, ਠੀਕ ਆ ਬਾਈ। ਤੇ ਆ ਲੋ ਕਰ ਲੋ ਬਾਈ ਚੰਗੀ ਤਰ੍ਹਾਂ ਸ਼ੌਂਕ ਆ, ਤੇ ਨਾਲੇ ਕਰ ਲੋ ਪੈਰ ਪੂਰ, ਨਾਲੇ ਪੂਛ ਚੱਕ ਬਾਈ। ਤਿੰਨ ਸੌ ਰੁਪਏ ਬਾਈ ਇਹਦੀ ਮੰਗ ਕਰਦਾ ਕਬੂਤਰ ਦੀ। ਤੇ ਆਹ ਖਰਗੋਸ਼ਾਂ ਜੋੜਾ ਜੀ, ਆਹ ਜੋੜਾ ਹਜ਼ਾਰ ਰੁਪਏ ਦਾ ਬਾਈ। ਬਾਕੀ ਆਪਣਾ ਆਹ ਇੱਧਰ ਨੇਗੇ ਜਾਨਵਰ, ਇਹ ਪਹਿਲਾਂ ਹੋ ਗਏ ਸੇਲ, ਤੇ ਆਹ ਰਹਿ ਗਏ ਬਾਈ। ਤੇ ਇਹ ਕਿਸੇ ਨੇ ਲੈਣੇ ਆ ਤਾਂ ਅੰਕਲ ਨਾਲ ਕਰ ਲਿਓ ਸੰਪਰਕ। ਆਹ ਨੰਬਰ ਬੋਲ ਦਿਓ ਜੀ ਤੁਹਾਡਾ।
ਚੁਰਾਨਵੇਂ ਛੇ ਸੌ ਉਣੰਜਾ ਤਰੇਹਠ ਚਾਰ ਸੌ ਪੈਂਹਠ।
ਠੀਕ ਹੈ ਜੀ। ਲੋ ਬਈ ਇੱਧਰ ਬਾਈ ਬਾਈ ਰੱਖੀ ਬੈਠਾ ਸੀਲ ਮੁਰਗੀਆਂ ਸਾਰੀਆਂ ਬਾਈ ਇੱਕ ਰਵੇ ਦੀਆਂ ਲੱਗਦੀਆਂ, ਸਾਰੀਆਂ ਇੱਕ ਰਵੇ ਦੀਆਂ ਬਾਈ, ਸਾਰੀਆਂ ਇੱਕ ਰਵੇ ਦੀਆਂ ਨੇ ਬਾਈ ਕਹਿੰਦਾ। ਤੇ ਹਜੇ ਸਾਰੀਆਂ ਬੱਚੀਆਂ ਹੀ ਆ ਬਾਈ ਕਿ ਕਿਵੇਂ ਆ? ਡੂਢ ਡੂਢ ਸਾਲ ਦੀਆਂ ਹੈਗੀਆਂ ਨੇ ਬਾਈ। ਤੇ ਬਾਈ ਜਮਾ ਜਾਇਜ਼ ਮੁੱਲ ਕਰਦਾ ਤੇ ਚੰਗੀਆਂ ਨੇ ਬਾਈ ਪੂਰੀਆਂ। ਬਾਕੀ ਆਹ ਕਰ ਲੋ ਸ਼ੌਂਕ। ਤੇ ਪੰਦਰਾਂ ਸੌ ਰੁਪਏ ਬਾਈ ਮੰਗ ਕਰਦਾਗਾ ਇੱਕ ਮੁਰਗੀ ਦੀ। ਤੇ ਜਿਹੜਾ ਕੋਈ ਬਾਈ ਚਾਹਵਨ ਹੈਗਾ ਲੈਣ ਦਾ, ਤੇ ਉਹ ਬਾਈ ਨਾਲ ਕਰ ਲਓ ਸੰਪਰਕ।
ਨੰਬਰ ਬੋਲ ਦੇ ਬਾਈ।
ਬਾਹਠ ਅੱਠ ਤੇਤੀ ਉੱਨੀ ਦੋ ਸੌ ਤੇਰਾਂ।
ਠੀਕ ਆ ਬਾਈ। ਤੇ ਬਾਈ ਆ ਕੁਆਲਿਟੀ ਇੱਕ ਨੰਬਰ ਆ, ਤੇ ਕਰ ਲਿਓ ਬਾਈ ਨੇ ਸੰਪਰਕ ਜੇ ਕਿਸੇ ਨੇ ਮੁਰਗੀਆਂ ਲੈਣੀਆਂ ਹੋਣ। ਤੇ ਲੋ ਬਾਈ, ਬਾਈ ਇੱਧਰ ਵੀ ਲਈ ਬੈਠਾਗਾ ਸੀਲ ਮੁਰਗੀਆਂ। ਤੇ ਆਹ ਬਾਈ ਕਹਿੰਦਾ ਇਹਨਾਂ ਦੀ ਜਿਹੜੀ ਇਹ ਵੱਡੀ ਮੇਨ ਮੁਰਗੀ ਆ, ਤੇ ਆ ਇਹਦੇ ਗਾਹਾਂ ਬੱਚੇ ਨੇਗੇ, ਤੇ ਤਿੰਨ ਮੁਰਗੀਆਂ ਇਹਦੇ ਅੰਦਰ ਨੇ ਪਿੰਜਰੇ ਅੰਦਰ, ਤੇ ਆਹ ਵੱਡੀ ਮੁਰਗੀ ਆ ਬਾਈ। ਤੇ ਬਾਈ ਨੂੰ ਇਹਨਾਂ ਦਾ ਪੁੱਛ ਲਈਏ ਹੁਣ ਆਪਾਂ ਰੇਟ, ਤੇ ਕੀ ਰੇਟ ਕੀ ਮੰਗ ਕਰਦਾ ਬਾਈ ਇਹਨਾਂ ਦੀ?
ਵੱਡੀ ਮੁਰਗੀ ਦਾ ਆਪਾਂ ਦੋ ਹਜ਼ਾਰ ਦੀ ਦੇਣੀ ਆ।
ਠੀਕ ਆ ਬਾਈ, ਤੇ ਛੋਟੀਆਂ?
ਜਿਹੜੀ ਇੱਧਰ ਦੀ ਆ ਪੰਦਰਾਂ ਸੌ ਦੀ।
ਇਹ ਪੰਦਰਾਂ ਦੀਆਂ। ਤੇ ਨੰਬਰ ਬੋਲਦੇ ਆਪਦਾ ਉੱਚੀ ਥੋੜਾ ਜਿਹਾ ਯਾਰ।
ਨੰਬਰ ਸਤਾਨਵੇਂ ਸੱਤ ਨੜਿਨਵੇਂ ਤੇਤੀ ਜ਼ੀਰੋ ਅਠਾਈ।
ਠੀਕ ਆ ਬਾਈ, ਤੇ ਬਾਈ ਨਾਲ ਕਰ ਲਿਓ ਸੰਪਰਕ ਜੇ ਕਿਸੇ ਨੇ ਲੈਣੀ ਹੁਣ ਵਧੀਆ ਸੀਲ ਮੁਰਗੀਆਂ ਬਾਈ। ਤੇ ਇੱਧਰ ਬਾਈ ਜੇ ਕਿਸੇ ਨੇ ਬੱਕਰੀਆਂ ਦਾ ਕੋਈ ਵੀ ਸਮਾਨ ਲੈਣਾ ਹੋਵੇ ਤੇ ਸਾਰਾ ਸਮਾਨ ਆ ਬਾਈ, ਕਰ ਲਓ ਚੈੱਕ। ਤੇ ਆਹ ਸਾਰਾ ਹਾਰ ਰੱਸੀਆਂ ਰੁੱਸੀਆਂ ਆ ਗਈਆਂ, ਤੇ ਹਾਰ ਸ਼ਿੰਗਾਰ ਦਾ ਸਮਾਨ ਆ ਗਿਆ, ਤੇ ਬਾਕੀ ਖਰਖਰੇ ਖੁਰਖਰੇ ਬਾਈ ਸਾਰਾ ਕੁਝ ਇੱਕ ਨੰਬਰ ਆ। ਤੇ ਆ ਇੱਧਰ ਹੀ ਜੇ ਕੋਈ ਵੀ ਸਮਾਨ ਲੈਣਾ ਹੋਵੇ ਤੇ ਅੰਕਲ ਨਾਲ ਕਰ ਲਓ ਸੰਪਰਕ। ਨੰਬਰ ਬੋਲ ਦਿਓ ਜੀ ਤੁਹਾਡਾ।
ਬਾਹਠ ਅੱਠ ਸੌ ਚਾਲੀ ਪੈਂਤੀ ਤਿੰਨ ਸੌ ਨੌ।
ਠੀਕ ਆ ਜੀ। ਬਾਕੀ ਬਈ ਮੰਡੀ ਪੂਰੀ ਭਰੀ ਹੈਗੀ, ਤੇ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਜਾਨਵਰਾਂ ਸ਼ੌਂਕ ਕਰਾਤਾ। ਬਾਕੀ ਵੱਧ ਭਰਾ ਆਪਾਂ ਨੂੰ ਮੁਰਗੇ ਕਬੂਤਰਾਂ ਵਾਲੀ ਦੇਖਦੇ ਆ ਹਨਾ, ਬੱਕਰੀਆਂ ਵਾਲੇ ਘੱਟ ਦੇਖਦੇ ਆ, ਤੇ ਤਾਂ ਕਰਕੇ ਆਪਾਂ ਬੱਕਰੀਆਂ ਦਾ ਰੇਟ ਰੂਟ ਬਈ ਕਿਸੇ ਨੂੰ ਪੁੱਛਿਆ ਨਹੀਂ। ਲੋ ਬਈ ਘਰੇ ਆ ਕੇ ਆ ਗਏ ਹੁਣ ਆਪਾਂ ਕਮਰੇ 'ਚ, ਤੇ ਪਾਤੇ ਇੱਧਰ ਬਾਈ ਜੱਸੀ ਬਾਈ ਨੂੰ ਡੱਬੇ 'ਚ ਬੱਚੇ, ਇਹ ਫੜਾਊਗਾ ਬਾਈ ਜੱਜ ਬਾਈ ਨੂੰ ਜਾਂਦਾ ਹੋਇਆ ਰਾਹ 'ਚ। ਤੇ ਛੇ ਬੱਚੇ ਨੇ ਬਾਈ, ਤੇ ਬਾਕੀ ਮਾਹੀ ਵੀ ਫਿਰਦੀ ਆ ਇੱਧਰ ਵਿੱਚ, ਆਂਡਾ ਲਿਆ ਚੱਕ ਇਹਨੇ ਹੱਥ 'ਚ, ਕਰ ਲਓ ਚੈੱਕ। ਤੇ ਆਇਆ ਕੀ ਆਂਡਾ ਆਂਡਾ। ਤੇ ਲੈ ਬਾਈ ਡੱਬਾ ਲਿਆ ਚੱਕ, ਤੇ ਡੱਬਾ ਉਹਨਾਂ ਦੀ ਬਾਈ ਤੋੜ ਤੂੰ ਇਹਨੂੰ ਰੱਖ ਸਾਈਡ। ਤੇ ਆ ਬੈਠੇ ਨੇ ਆਪਣੇ ਕਬੂਤਰ, ਛੇਤੀ ਇਹਨਾਂ ਤੇ ਵੀ ਆਊਗੀ ਇੱਕ ਘੈਂਟ ਜੀ ਵੀਡੀਓ। ਤੇ ਬਾਕੀ ਆਹ ਲਓ ਬਾਈ ਇੱਧਰ ਵੀ ਬੈਠੇ ਨੇ, ਤੇ ਆਹ ਲੱਗ ਰਹੀਆਂ ਛਤਰੀਆਂ ਆਪਣੀਆਂ। ਤੇ ਅੱਜ ਬਈ ਮੰਡੀ ਦਾ ਬਲੌਗ ਆਪਣਾ ਚੱਜ ਨਾਲ ਬਣਿਆ ਨਹੀਂ, ਆਪਣੇ ਨਾਲ ਬੰਦੇ ਨਾਲ ਦੇ ਬੰਦੇ ਕਰੀ ਜਾਂਦੇ ਸੀ ਕਾਹਲੀ, ਥੋੜਾ ਮਾੜੇ ਮੋਟੇ ਥੋੜੀ ਜਾਨਵਰਾਂ ਦੀ ਝਾਤੀ ਮਰਵਾ ਦਿੰਨੇ ਆ ਬਾਈ। ਲੋ ਬਈ ਆ ਗਏ ਇੱਧਰ, ਤੇ ਆਹ ਬੱਕਰੀਆਂ ਆਪਣੀਆਂ ਇੱਧਰ ਖਾਈ ਜਾਂਦੀਆਂ ਨੇ ਨੀਰਾ, ਤੇ ਆ ਬੈਠੇ ਨੇ ਸ਼ਰਾਜੇ। ਤੇ ਬਾਕੀ ਬਾਈ ਆ ਮੈਨੂੰ ਲੱਗਦਾ ਡਾਊਗਾ ਇੱਕ ਅੱਧਾ ਕੱਢ ਕੇ, ਹਟਦਾ ਨਹੀਂ। ਆ ਇੱਧਰ ਵੀ ਆਏ ਬੈਠੇ ਨੇ, ਤੇ ਆ ਖੜਾ ਮੋਟਰਸਾਈਕਲ ਆਪਣਾ। ਤੇ ਬਾਕੀ ਸਾਰੇ ਜਾਨਵਰ ਹੁਣ ਕਰਦੇ ਦਾਣਾ ਪਾਣੀ ਸੀਲਾਂ ਦਾ। ਤੇ ਇੱਧਰ ਲੋ ਬਈ ਰੱਖ ਤੇ ਇੱਧਰ ਬੱਚੇ ਵੀ, ਤੇ ਆ ਬਾਈਆਂ ਤੋਂ ਇੱਕ ਲਿਆਂਦਾ ਸੀ ਆਪਾਂ ਕਬੂਤਰ, ਤੇ ਇਹ ਵੀ ਰੱਖਤਾ ਵਾਪਸ, ਤੇ ਇਹ ਚ ਪਾਤੇ ਬੱਚੇ ਸਾਰੇ, ਤੇ ਕਰ ਲੋ ਚੈੱਕ।
ਜਾਓ ਬਈ ਤੁਸੀਂ।